ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ ਠੀਕ ਹੋ?
ਵਾਹ ਵਾਹ।
ਚੜ੍ਹਦੀ ਕਲਾ?
ਹਾਂ।
ਬਾਬਾ ਜੀ ਛੱਡ ਆਓਗੇ ਦਮਦਮਾ ਸਾਹਿਬ?
ਹਾਂ, ਹਾਂਜੀ ਹਾਂਜੀ।
ਦਮਦਮਾ ਸਾਹਿਬ ਛੱਡ ਆਓਗੇ? ਕਿੰਨੀ ਮਾਇਆ
ਉਹ ਜੋ ਦਿਨ ਜੋ ਹਾਂ ਹਾਂ।
ਜੋ ਦੇ ਦੋ। ਇਹ ਕੀ ਆਇਆ ਪੈਰ ਨੂੰ? ਆ ਕੀ ਲਾਇਆ ਜੀ?
ਹਾਂਜੀ, ਉਹ ਐਕਸੀਡੈਂਟ ਹੋ ਗਿਆ, ਚੂਲਾ ਟੁੱਟ ਗਿਆ ਸੀ ਤੇ ਰੱਬ ਨੇ ਤੋੜ ਦਿੱਤਾ ਤੇ ਤੁਰ ਪਏ ਆ ਜੇ ਨਾਲ ਰੱਖੀ ਦੇ ਵਾਹਿਗੁਰੂ ਦਾ ਸਭ ਕੁਛ।
ਆ ਕੀ ਲਾਇਆ? ਅੱਛਾ ਅੱਛਾ, ਵਾਹਿਗੁਰੂ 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 ਵਾਹਿਗੁਰੂ। ਤੇ ਬਾਬਾ ਜੀ ਅੱਜ ਤੇ ਲੋਹੜੀ ਆ, ਤੇ ਲੋਹੜੀ ਅੱਜ ਵੀ ਚਲਾਈ ਜਾਂਦੇ ਰਿਕਸ਼ਾ, ਛੁੱਟੀ ਨਹੀਂ ਕੀਤੀ ਅੱਜ?
ਉਹ ਕੀ ਕਰੀਏ ਹੁਣ, ਉਹ ਮਾ- ਉਹ ਮਾਲਕ ਦੇ ਨਾਲ,
ਲੋਹੜੀ ਬਣ ਗਈ ਆ ਮਾਲਕ ਦੇ ਵਾਲਾ। ਚਲੋ ਚਲੀਏ, ਚਲੋ
ਉਹ ਰੱਬ ਦੇ ਹੁਕਮ ਨਾਲ ਬਣਾ ਪਿਆ।
ਰੱਬ ਦੇ ਹੁਕਮ ਨਾਲ। ਵਾਹਿਗੁਰੂ ਵਾਹਿਗੁਰੂ। ਚਲੋ ਕੋਈ ਨਹੀਂ ਪਿਆਰਿਓ, ਕਰਦੇ ਆ ਰੋੜੀਆਂ ਮੂੰਗਫਲੀਆਂ ਵਾਲੀ ਜਗ੍ਹਾ ਤੇ ਮਾੜੀ ਬ੍ਰੇਕ ਮਾਰਿਓ, ਲੈ ਲਈ ਆਪਾਂ। ਤੁਸੀਂ ਲਈਆਂ ਕਿ ਨਹੀਂ ਰੋੜੀਆਂ ਮੂੰਗਫਲੀਆਂ?
ਉਹ ਨਹੀਂ ਕੋਈ ਗੱਲ,
ਹੈਂ ਨਹੀਂ ਲਈਆਂ? ਨਹੀਂ ਲਈਆਂ ਬਾਬਾ ਜੀ,
ਉਹ ਨਹੀਂ, ਅਜੇ ਤਾਂ ਮੈਂ ਤੁਹਾਡੇ ਸਾਹਮਣੇ ਉੱਥੇ ਖਲੋਤਾ ਹਾਂ।
ਖਲੋਤੇ ਹੋਈ ਆ ਗਏ।
ਹਾਂ।
ਮੂੰਗਫਲੀ ਭਾਈ ਦਿਓ ਪੈਕਟ ਵਧੀਆ ਵਾਲਾ।
ਵਧੀਆ ਹੈਗਾ ਜੋ ਡੇਢ ਸੌ ਰੁਪਏ ਵਾਲਾ ਜੋ।
ਅੱਛਾ ਆਹ ਦੇ ਦਿਓ, ਤੇ ਰੋੜੀਆਂ ਦਾ ਪੈਕਟ ਪਾ ਦਿਓ ਇੱਕ,
ਹੋਰ ਜੀ ਥੋੜ੍ਹੀਆਂ ਗੁੜ ਦੀਆਂ ਪਾਉਣੀਆਂ, ਖੰਡ ਦੀਆਂ ਪਾਉਣੀਆਂ ਜੀ?
ਗੁੜ ਵਾਲੀ ਪਾ ਦਿਓ, ਗੁੜ ਵਾਲੀ ਹਾਂ। ਤੇ ਫੁੱਲਿਆਂ ਦਾ ਪੈਕਟ ਪਾ ਦਿਓ। ਸੋ ਰੋੜੀਆਂ ਮੂੰਗਫਲੀਆਂ ਬਜ਼ੁਰਗਾਂ ਦੀਆਂ ਆ ਗਈਆਂ। ਇਹ ਨਾ ਨਿਆਣੇ ਨਹੀਂ ਮੁੜ ਕੇ ਹਟਦੇ, ਤੁਹਾਨੂੰ ਪਤਾ ਹੀ ਆ, ਨਿਆਣੇ ਮੰਗਦੇ ਆ ਤੇ ਉਥੋਂ ਮੁੜ ਕੇ ਮਿਲਾਂਗੇ।
ਹਾਂਜੀ ਹਾਂਜੀ
ਕੱਲ੍ਹ ਗਾਂਹ ਕੱਲ੍ਹ ਤਾਂ ਸੜਕ ਤੇ ਕੱਲ੍ਹ ਪਈ ਤੇ।
ਕਰ ਲਓ ਤਾਂ ਪਿਆਰਿਓ, ਚਲੀਏ।
ਚੰਗਾ ਚੰਗਾ, ਆ ਦੇਣਾ ਮੈਂ ਕਰ ਦੇਣਾ।
ਨਿਆਣਿਆਂ ਨੇ ਤਾਂ ਕਹਿਣਾ ਹੀ ਕਹਿਣਾ ਵਾ, ਕਿਉਂ ਤੇ ਪਿਆਰਿਓ?
ਚਲੋ ਜੀ, ਚਲੋ।
ਹਾਂਜੀ, ਬੱਚਿਆਂ ਦੇ ਮ-
ਆ ਬੱਚਿਆਂ ਨੇ ਤੇ ਕਹਿਣਾ ਹੀ ਕਹਿਣਾ ਵਾ, ਤੁਹਾਨੂੰ ਪਤਾ ਹੀ ਆ ਮਹਿੰਗਾਈ ਬੜੀ ਹੋ ਗਈ ਆ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਤੇ ਰੋਕਿਓ, ਇੱਕ ਮੈਨੂੰ ਯਾਦ ਆ ਗਿਆ ਚੀਜ਼ ਬਾਬਾ ਜੀ, ਏਦਾਂ ਵਾ, ਇਹ ਇੱਕ ਤੁਹਾਡੇ ਵਾਸਤੇ ਆ।
ਉਹ ਨਹੀਂ ਨਹੀਂ ਕੋਈ
ਫੜੋ ਫੜੋ, ਬ੍ਰੇਕ ਮਾਰੋ, ਬ੍ਰੇਕ ਮਾਰੋ। ਆ ਫੜੋ, ਆ ਫੜੋ ਪਿਆਰਿਓ, ਆ ਤੁਹਾਡੇ ਵਾਸਤੇ ਆ ਰੋੜੀਆਂ ਮੂੰਗਫਲੀਆਂ, ਠੀਕ ਆ?
ਉਹ ਨਹੀਂ ਕੋਈ ਗੱਲ।
ਤੇ ਇਹ ਤੁਹਾਡੇ ਵਾਸਤੇ ਪਿਆਰਿਓ, ਠੀਕ ਆ? ਤੁਹਾਡੀ ਕੀਰਤ। ਧੰਨ ਗੁਰੂ ਰਾਮਦਾਸ, ਮਾਲਕ ਦੀ ਖੇਡ ਆ ਜੀ, ਠੀਕ ਹੈ ਜੀ ਪਿਆਰਿਓ।
ਇਹ ਮਾਲਕ ਦੀ
ਹੁਣ ਤੁਸੀਂ ਨਾ ਘਰ ਜਾਇਓ, ਬੇਨਤੀ ਆ, ਅੱਜ ਤਿਉਹਾਰ ਆ, ਸਮਾਨ ਤੁਹਾਡੇ ਕੋਲ ਆ ਗਿਆ, ਹੁਣ ਤੁਸੀਂ ਮਿਹਨਤ ਨਹੀਂ ਕਰਨੀ, ਅੱਜ ਛੁੱਟੀ ਮਾਰ ਲਓ ਅੱਜ, ਬੇਨਤੀ ਜੀ।
ਆ ਘਰ ਹੀ ਚੱਲਣਾ। ਹਾਂਜੀ, ਨਹੀਂ ਲਾਈ ਨਹੀਂ ਘਰ।
ਨਹੀਂ ਬੱਚੇ ਸਾਡੇ ਵੀ ਹੈਗੇ ਆ, ਤੁਹਾਡੇ ਵੀ ਹੈਗੇ ਆ, ਫਿਰ ਕੀ ਹੋ ਗਿਆ ਪਿਆਰਿਓ? ਹੁਣ ਦੀ ਬੇਨਤੀ ਮੇਰੀ ਮੰਨੋਗੇ, ਘਰ ਜਾਇਓ, ਠੀਕ ਹੈ ਜੀ?
ਹਾਂਜੀ, ਨਹੀਂ ਸਿੱਧਾ ਜੋਛਣ ਦੇ ਸਾਹਮਣੇ ਪੰਜ ਨੰਬਰ ਗਲੀ 'ਚ ਰਹਿਣਾ, ਘਰ ਹੀ ਜਾਣਾ।
ਘਰ ਆ ਬਸ, ਹੁਣ ਘਰ ਚੱਲ ਜਾਓ, ਠੀਕ ਹੈ ਪਿਆਰਿਓ। ਅੱਜ ਮੈਂ ਨਾ ਆਟੋ 'ਚ ਆ ਰਿਹਾ ਆਪਣਾ, ਮੇਰੇ ਕੋਲ ਆਪਣਾ ਆਟੋ ਅੱਜ, ਠੀਕ ਹੈ ਜੀ?
ਕਿਆ
ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹ।
ਚਲਿਏ, ਚਲੋ ਪਿਆਰਿਓ, ਆਜੋ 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 ਸਿੰਘੋ, ਚਲੋ ਚਲੀਏ।